ਸੋਨੀ ਸਮਾਣਾ।
ਜੱਗੀ ਇੰਨੇ ਕਾਹਦੇ ਲੱਗ ਰਹੇ ਤੁਹਾਨੂੰ ਪਤਾ ਦੋਏ ਬੰਦੇ
ਕੈਮਰੇ ਕੋਲ ਦੋ ਬੈਠੇ ਤੇ ਚਾਰ ਹੋਣੇ ਆ।
ਇਹ ਆ ਪਹਿਲੇ ਹੀ ਫੜ ਲਾ ਕੋਈ ਪਹਿਲੇ ਫੜ ਕੇ ਰੱਖ ਅੰਦਰ ਨੂੰ, ਅੰਦਰ ਤੱਕ।
ਉਹ ਬਾਈ ਦੇਖੀ ਮਾੜਾ ਜਿਹਾ, ਆ ਜਾ ਯਾਰ, ਆ ਜਾਓ ਆ ਜਾਓ ਆ ਜਾਓ।
ਧੰਨਵਾਦ ਕਰਦਾ ਮੈਂ ਆਪਣੇ ਵੀਰ ਦਾ। ਸੋ ਲਾਈਵ ਅੱਜ ਲਾਈਵ ਦੀ ਸੇਵਾ ਪਰਮ ਆਨੰਦਪੁਰ ਯੂਨਾਈਟਿਡ ਬੈਲਦਰਾ ਕਮੇਟੀ ਵੱਲੋਂ ਆ ਜੀ। ਤਮਾਮ ਅਹੁਦੇਦਾਰ ਵੀਰਾਂ ਦਾ ਧੰਨਵਾਦ ਕਰਦੇ ਹਾਂ। ਇਹ ਮੁਰੇ ਬਾਈ ਜੀ ਰੈਲੀ ਵਾਲੇ ਜਾਣੇ ਆ ਜੀ, ਸੁਖਪਾਲ ਸਿੰਘ ਰੈਲੀ, ਇਹ ਟਕੋਰਾਂ ਵਾਲੇ ਜਾਣੇ ਆ ਬਈ। ਉਹਦੇ ਨਾਲ ਹੀ ਮਗਰ ਜੋਰਾ ਆਨੰਦਪੁਰ, ਸੁੱਖ ਧਲੇਰ ਵੀ ਪਹੁੰਚਿਆ ਹੋਇਆ, ਪੰਜਾਬ ਦਾ ਚੋਟੀ ਦਾ ਜਾਬਕ, ਚੋਟੀ ਦੇ ਬਹਿੜੇ ਵੀ ਪੰਜਾਬ ਦੇ ਮੇਲਿਆਂ ਦੇ ਵਿੱਚ ਸੁੱਖ ਧਲੇਰ। ਪੀਤਾ ਆਨੰਦਪੁਰ, ਪੀਤੇ ਆਨੰਦਪੁਰ ਦਾ ਵੀ ਧੰਨਵਾਦ ਕਰਦੇ ਆ। ਮਨਜਿੰਦਰ ਬਾਠ ਧਿਆਨਪੁਰਾ। ਆ ਸੁੱਖੇ ਵੀਰ ਦਾ ਵੀ ਧੰਨਵਾਦ ਕਰਦੇ ਹਾਂ ਜੀ, ਬਸਿਆਲੇ ਵਾਲੇ ਦਾ।
ਜਿੱਥੇ ਹਰਮਨ ਮਾਦਪੁਰ ਬਾਈ ਜੀ ਮਗਰ ਬਹਿਣਾ ਜਾਂਦਾ ਹੈ। ਰੋਡੂ ਨਗਲੀਆਂ, ਫੌਜੀ ਮੌਲੀ ਬੈਦਵਾਨ, ਹਰਨੇਕ ਸਿੰਘ ਜੀ ਮੌਲੀ ਬੈਦਵਾਨ, ਮਗਰ ਬਾਈ ਕਿੰਦਰ ਤੇ ਲਾਲੀ ਮੜੌਲੀ, ਜੱਗੀ ਭਾਮੀਆਂ ਬੱਚੇ ਹੋਏ ਆ ਜੀ। ਧੰਨਵਾਦ ਕਰਦੇ ਆ ਜੀ। ਇੰਦਰਜੀਤ ਸਿੰਘ ਖੀਰਨੀ ਅਮਰੇ ਵੇ ਹਰਵਿੰਦਰ।
ਅੱਜ ਪਿੰਡ ਦੇ ਸੋਹਾਲੀ ਦੇ ਵਿੱਚ ਜਿਹੜੀਆਂ ਬਲਦਾਂ ਦੀਆਂ ਦੌੜਾਂ ਕਰਵਾਈਆਂ ਗਈਆਂ ਜੀ, ਜਾਣਕਾਰੀ ਦਿਓਗੇ ਜੀ?
ਹਾਂ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਪਿੰਡ ਸੋਹਾਲੀ ਦੇ ਵਿੱਚ ਕੋਈ ਪੱਚੀ ਤੀਹ ਸਾਲ ਬਾਅਦ ਇਹ ਮੁੜ ਕੇ ਖੇਡਾਂ ਹੋਈਆਂ। ਇਹਨਾਂ ਨੌਜਵਾਨਾਂ ਨੇ ਜਿਸ ਦਿਨ ਇਹਨਾਂ ਨੂੰ ਪਿੱਛੇ ਤੇ ਵੀ ਉਸ ਦਿਨ ਜਦੋਂ ਅਸੀਂ ਇਕੱਠੇ ਹੋਏ ਹਾਂ, ਵਿਧਾਨ ਸਭਾ ਦੇ ਵਿੱਚ ਗਏ ਪਹੁੰਚੇ ਹਾਂ, ਇਹ ਬੱਚੇ ਵੀ ਵਿੱਚੇ ਤੇ ਇਹਨਾਂ ਨੇ ਉਹ ਖੁਸ਼ੀ 'ਚ ਕਹਿੰਦੇ ਵੀ ਅਸੀਂ ਸਤਾਰਾਂ ਨੂੰ ਆਪਣੇ ਦੌੜਾਂ ਕਰਾਉਣੀਆਂ। ਸਭ ਨੂੰ ਸੱਦਾ ਦਿੱਤਾ ਭਰਾਵਾਂ ਨੂੰ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਸਰਦਾਰ ਗੱਜਣ ਮਾਜਰਾ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇੰਨੀ ਜਦੋਂ ਗਏ ਅਸੀਂ ਜੱਗੀ ਦੇ ਨਾਲ, ਇੰਨੀ ਨੇੜਤਾ ਨਾਲ ਮਿਲੇ ਆ।
ਮਨਜੀਤ ਸਿੰਘ ਸੰਧੂ, ਮਨਜੀਤ
ਹਾਂ
ਮਨਜੀਤ ਸਿੰਘ ਸੰਧੂ।
ਹਾਂ, ਸਰਦਾਰ ਮਨਜੀਤ ਸਿੰਘ ਜੀ ਸੰਧੂ ਸਾਹਿਬ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਬਾਲੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਡਾਇਰੈਕਟਰ ਨੇ ਸਪੋਰਟਸ ਦੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਨਗਰ ਨੇ ਬਹੁਤ ਵਧੀਆ ਸੋਚ ਦੇ ਨਾਲ ਉਸੇ ਦਿਨ ਫੈਸਲਾ ਕਰਿਆ ਵੀ ਆਪਾਂ ਦੌੜਾਂ ਕਰਾਈਏ, ਔਰ ਸਭ ਨੂੰ ਅਸੀਂ ਭਰਾਵਾਂ ਨੂੰ ਸੱਦੇ ਦੇ ਉੱਤੇ ਸਾਡੇ ਬਹੁਤ ਵੱਡੀ ਤਾਦਾਦ 'ਚ ਗੱਡੀਆਂ ਪਹੁੰਚੀਆਂ, ਤੁਸੀਂ ਦੇਖਿਆ ਹੀ ਹੈ। ਅਸੀਂ ਸਾਰੇ ਬੈਦਲਾਗ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ, ਸਮੁੱਚੀ ਸਰਕਾਰ ਦਾ ਧੰਨਵਾਦ ਕਰਦੇ ਹਾਂ। ਸਾਡੀ ਕਿਸੇ ਨੇ ਕਦੇ ਬਾਂਹ ਨਹੀਂ ਫੜੀ। ਝੂਠੇ ਲਾਰੇ, ਅਸੀਂ ਫਲਾਣੇ ਤੋਂ ਚਲੇ ਜਾਓ ਜੀ ਖੇਡ ਖਿਲਾ ਦੇਣੀ, ਉੱਥੇ ਚਲੇ ਜਾਓ ਜੀ ਖੇਡ ਖਿਲਾ ਦੇਣੀ ਆ, ਹੁਣ ਉੱਥੇ ਰੋਪੜ ਪਹੁੰਚ ਜਾਓ ਜੀ ਉੱਥੇ ਖਿਲਾ ਦੇਣੀ ਆ, ਉੱਥੇ ਯੋਧਾ ਚਲੇ ਜਾਓ, ਕਿਸੇ ਨੇ ਨਹੀਂ ਖੜਾਈ। ਪਰ ਇਹ ਸਰਕਾਰ ਨੇ, ਆਪ ਸਰਕਾਰ ਨੇ, ਸਮੁੱਚੀ ਸਰਕਾਰ ਨੇ ਮਿਹਨਤ ਕਰੀ, ਸਾਰੇ ਜੀ ਜੱਗੀ ਨੇ ਮਿਹਨਤ ਕਰੀ, ਸਰਦਾਰ ਪਰਮਜੀਤ ਸਿੰਘ ਜੀ ਬੱਤਾ ਸਾਹਿਬ ਜਿਨ੍ਹਾਂ ਨੇ ਤੇਜੀ ਨੇ, ਉਹਨਾਂ ਨੇ ਫਾਈਲ ਨੂੰ ਤੋਰਿਆ ਜੱਗੀ ਦੇ ਨਾਲ ਲੱਗ ਕੇ, ਦਿੱਲੀ ਤੱਕ ਘੁੰਮੀ ਫਾਈਲ। ਇੱਥੇ ਵਿਧਾਨ ਸਭਾ ਦੇ ਵਿੱਚ ਬੇਮੋਲ ਦੇ ਧਨ ਦੀ ਗੱਲ ਹੋਈ ਬੁੜਦਾਂ ਦੀ। ਮੇਰੇ ਹਿਸਾਬ ਨਾਲ ਇਹ ਪਹਿਲੀ ਵਾਰ ਗੱਲ ਹੋਈ ਹੈ, ਕਦੇ ਵਿਧਾਨ ਸਭਾ 'ਚ ਕਦੇ ਇਹੋ ਜਿਹੀ ਗੱਲ ਨਹੀਂ ਹੋਈ ਵੀ ਬੁੜਦਾਂ ਦੀ ਗੱਲ ਹੋਈ ਹੋਵੇ। ਮਾਨ ਸਾਹਿਬ ਨੇ ਆਪ ਕਿਹਾ ਵੀ ਦੇਖੋ ਸ਼ਿੰਗਾਰਦੇ ਹਾਂ, ਟੱਲੀਆਂ ਪਾਉਂਦੇ ਹਾਂ, ਘੁੰਗਰੂ ਨਗੌਰ ਤੱਕ ਜਾ ਕੇ ਲਿਆਉਂਦੇ ਹਾਂ। ਤੋ ਧੰਨਵਾਦ ਕਰਦੇ ਹਾਂ ਜੀ, ਬੜੀ ਮਿਹਰਬਾਨੀ ਸਮੁੱਚੀ ਸਰਕਾਰ ਦਾ।
ਜਿਹੜੀਆਂ ਰੌਣਕਾਂ ਲੱਗਣ ਲੱਗ ਗਈਆਂ, ਪੁਰਾਤਨ ਖੇਡਾਂ ਜਿਨ੍ਹਾਂ ਨੂੰ ਵਿਸਾਰਿਆ ਗਿਆ ਸੀ, ਹੁਣ ਉਹ ਫੇਰ ਪਿੰਡਾਂ ਦੇ ਵਿੱਚ ਹੋਣ ਲੱਗੀਆਂ ਜੀ।
ਹਾਂ, ਇਹ ਜਿਹੜੇ ਖਤਮ ਹੋ ਗਈ ਦੀ ਖੇਡ ਦੀ ਵਿਰਸਾ ਹੀ ਸਾਡਾ ਖਤਮ ਹੋ ਗਿਆ ਤਾ ਜੀ। ਬੈਲ ਗੱਡੀਆਂ ਤਾਂ ਸਾਡੇ ਗੁਰੂ ਨਾਨਕ ਦੇਵ ਜੀ ਨੇ ਆਪ ਫੜ ਪਾਇਆ, ਇਹਨਾਂ ਬਲਦਾਂ ਨਾਲ ਹੀ ਵਾਹਿਆ। ਅਸੀਂ ਕਣਕਾਂ ਵੱਢਦੇ ਤੇ ਬਲਦਾਂ ਨਾਲ ਹੀ ਗਾਹੁੰਦੇ ਤੇ ਤੇ ਤੰਗਲੀ ਨਾਲ ਤੂੜੀ ਅਲੱਗ, ਦਾਣੇ ਅਲੱਗ ਕਰਦੇ ਤੇ ਸਾਡੇ ਬਜ਼ੁਰਗ। ਇਹ ਮੈਂ ਆਪ ਆਪਣੀ ਸੋਝੀ 'ਚ ਇਹ ਕੰਮ ਕਰਿਆ, ਮੈਂ ਵੀ ਛੋਟੇ ਜਿਹੇ ਨੇ ਕਰਿਆ। ਇਹ ਬੈਲਾਂ ਦੇ ਨਾਲੇ ਹੋਇਆ, ਬੈਲੇ ਬੰਦ ਹੋ ਗਏ ਤੇ ਸਾਰੀਆਂ ਖੇਡਾਂ ਹੀ ਤਕਰੀਬਨ ਬੰਦ ਹੋ ਗਈਆਂ ਜੀ।
ਹੁਣ ਨੌਜਵਾਨ ਨੌਜਵਾਨ ਪੀੜ੍ਹੀ ਜੁੜ ਰਹੀ ਹੈ ਜੀ ਇਹਨਾਂ ਖੇਡਾਂ ਨਾਲ? ਨੌਜਵਾਨ ਪੀੜ੍ਹੀ ਦੀ ਗੱਲ ਕਰੀਏ।
ਹਾਂ, ਨੌਜਵਾਨ ਪੀੜ੍ਹੀ ਦੇਖੋ, ਇੱਕ ਤਾਂ ਨਸ਼ਿਆਂ ਤੇ ਵੱਧਦੀ ਹੈ। ਵੈਸੇ ਤਾਂ ਸਰਕਾਰ ਨੇ ਉਹੀ ਜ਼ੋਰ ਬਹੁਤ ਲਾਇਆ ਹੈ।
ਜੀ।
ਜਿਨ੍ਹਾਂ ਨੇ ਆਪਣੇ ਬੜੇ ਬੜੇ ਮਹਿਲ ਬਣਾਏ, ਥੋੜੇ ਰੋਜ਼ ਦੇਖਦੇ ਹੋ ਤੁਸੀਂ ਢਾਹ ਰਹੇ ਹੈ, ਉਹਨਾਂ ਦੇ ਮਕਾਨ ਢਾਹ ਰਹੇ ਹੈ। ਇਹਨਾਂ ਨਸ਼ੇ ਨੇ ਬੰਦੇ ਤਾਂ ਹੋਣਾ ਤਾਂ ਨਹੀਂ, ਬੰਦੇ ਨਹੀਂ ਹੋਣਾ ਤਾਂ। ਇਹ ਨਸ਼ਾ ਇਸ ਕਰਕੇ ਵੀ ਜਦ ਖੇਡਾਂ ਹੋਣਗੀਆਂ, ਸਾਡੇ ਨੌਜਵਾਨ ਬੱਚੇ ਖੇਡਣ ਨਾਲ ਜੁੜਨਗੇ, ਨਸ਼ੇ ਤੋਂ ਹੀ ਬਚਣਗੇ।
ਚੇਅਰਮੈਨ ਸਾਹਿਬ, ਪਿੰਡ ਸੋਹਾਲੀ ਦੇ ਵਿੱਚ ਬੈਲ ਗੱਡੀਆਂ ਦੀ ਜਿਹੜੀ ਦੌੜਾਂ ਦੀ ਟੂਰਨਾਮੈਂਟ ਕਰਵਾਇਆ ਗਿਆ, ਵੱਡੀ ਗਿਣਤੀ ਦੇ ਵਿੱਚ ਪੰਜਾਬ ਭਰ ਤੋਂ ਜਿਹੜੀਆਂ ਅ, ਬੈਲ ਗੱਡੀਆਂ ਲੈ ਕੇ ਆਏ ਹੈ, ਕਿਵੇਂ ਦੇਖਦੇ ਹੋ ਇਹਨਾਂ ਖੇਡਾਂ 'ਚ ਤੁਸੀਂ ਵੀ ਹਾਜ਼ਰੀ ਭਰੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ, ਸਰਦਾਰ ਗੱਜਣ ਸਿੰਘ ਜੀ, ਸਰਦਾਰ ਐਮਐਲਏ ਗੱਜਣ ਮਾਜਰਾ ਸਾਹਿਬ, ਜਗਦੀਪ ਸਿੰਘ ਅ, ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਹੋਰ ਸਾਰੇ ਜਿਨ੍ਹਾਂ ਨੇ ਵੀ ਬੈਲ ਦੌੜਾਕ ਸੰਘਰਸ਼ ਕਮੇਟੀ ਦਾ ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਧੰਨਵਾਦ। ਉਸ ਤੋਂ ਬਾਅਦ ਸੋਹਾਲੀ ਨਗਰ ਨੂੰ ਮੈਂ ਮੁਬਾਰਕ ਦਊਂਗਾ ਕਿ ਇਹਨਾਂ ਨੇ ਗੇ- ਇਹ ਖੇਡਾਂ ਖੁੱਲਣ ਖੁੱਲ੍ਹਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜਾ ਟੂਰਨਾਮੈਂਟ ਹੈ ਇਹ ਕਰਾਇਆ ਹੈ। ਬੜਾ ਉਤਸ਼ਾਹ ਦੇਖਿਆ ਗਿਆ ਬੈਲ ਦੌੜਾਕ ਜੋ ਵੀ ਇੱਥੇ ਆਏ ਹੈ। ਜਿਹੜੇ ਵਿਨਰ ਨੇ ਉਹਨਾਂ ਨੂੰ ਵੀ ਮੁਬਾਰਕਾਂ, ਜਿਹੜੇ ਇਹਨਾਂ ਪਾਰਟੀਸਪੇਟ ਕੀਤਾ ਹੈ, ਉਹ ਵੀ ਬੜਾ ਪਾਰਟੀਸਪੇਟ ਕਰਨਾ ਵੀ ਇਸ ਮਹਿੰਗੀ ਖੇਡ ਦਾ ਹਿੱਸਾ ਬਣਨਾ ਬੜਾ ਔਖਾ ਹੈ। ਬਹੁਤ ਵਧੀਆ ਜਿਹੜਾ ਟੂਰਨਾਮੈਂਟ ਹੈ ਇਹਨਾਂ ਨੌਜਵਾਨਾਂ ਨੇ ਕਰਾਇਆ। ਇਹਨਾਂ ਸਾਰਿਆਂ ਜਿੰਨੇ ਵੀ ਬੈਲ ਦੌੜਾਕ ਕਮੇਟੀ ਦੇ ਜਿਹੜੇ ਸੰਘਰਸ਼ ਵਿੱਚ ਜੱਗੀ ਵੀਰ ਦਾ ਨਾਂ ਲਿਆ ਜਾਂਦਾ ਹੈ, ਮਾਸਟਰ ਜੀ ਹੈ, ਇਹਨਾਂ ਸਾਰਿਆਂ ਨੇ ਬੜਾ ਸੰਘਰਸ਼ ਕਰਕੇ ਗੇਮ ਨੂੰ ਖੁਲਵਾਇਆ। ਬਹੁਤ ਵਧੀਆ ਉਪਰਾਲਾ ਇਹਨਾਂ ਨੇ ਵੀ ਕੀਤਾ, ਬਾਕੀ ਨਗਰ ਸੋਹਾਲੀ ਨੇ ਕੀਤਾ। ਸਾਰੇ ਬੈਲ ਦੌੜਾਕਾਂ ਨੂੰ ਪਹਿਲਾਂ ਤਾਂ ਗੇਮ ਖੁ- ਖੁੱਲ੍ਹਣ ਤੋਂ ਬਾਕੀ ਇਸ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਸੋਹਾਲੀ ਦੇ ਵਿੱਚ ਬਲਦਾਂ ਦੀਆਂ ਦੌੜਾਂ ਕਰਵਾਈਆਂ ਗਈਆਂ ਜੀ, ਜਾਣਕਾਰੀ ਦਿਓਗੇ ਕੁੱਲ ਕਿੰਨੇ ਜਿਹੜੇ ਪਾਰਟਿਸਪੇਟ ਆਏ ਆ, ਕਿੱਥੋਂ ਕਿੱਥੋਂ ਆਏ ਆ ਜੀ?
ਅੱਜ ਸਾਡੇ ਨਗਰ ਸੋਹਾਲੀ ਦੇ ਵਿੱਚ ਜਿਹੜੇ ਖੀਰੇ ਦੁੱਗੇ ਬੱਚਿਆਂ ਦਾ ਖੇਡ ਮੇਲਾ ਕਰਵਾਇਆ ਗਿਆ, ਤਕਰੀਬਨ ਪਝੱਤਰ ਗੱਡੀਆਂ ਨੇ ਸਾਡੇ ਮੇਲੇ ਦੇ ਵਿੱਚ ਭਾਗ ਲਿਆ ਜੀ ਅੱਜ ਦੇ ਖੇਡ ਮੇਲੇ ਦੇ ਵਿੱਚ। ਸੋ ਦੂਰੋਂ ਦੂਰੋਂ ਬੈਲ ਤੜਾਕ ਵੀਰ ਆਪਣੇ ਪੁੱਤਾਂ ਵਾਂਗੂ ਪਾਲੇ ਵਹਿੜੇ ਲੈ ਕੇ ਅੱਜ ਸਾਡੇ ਖੇਡ ਮੇਲੇ 'ਚ ਪਹੁੰਚੇ ਆ। ਬੜੇ ਲੰਬੇ ਸਮੇਂ ਬਾਅਦ ਜਿਹੜਾ ਅੱਜ ਸੋਹਾਲੀ ਨਗਰ ਦਾ ਖੇਡ ਮੇਲਾ ਕਰਵਾਇਆ ਗਿਆ। ਪਹਿਲਾਂ ਖੇਡ ਮੇਲਾ ਉੱਨੀ ਸੌ ਅੱਸੀ ਦੇ ਵਿੱਚ ਜਿਹੜਾ ਸ਼ੁਰੂ ਹੋਇਆ ਤਾਂ ਸਾਡੇ ਫਿਰ ਦੋ ਹਜ਼ਾਰ ਤਿੰਨ ਤੱਕ ਲਗਾਤਾਰ ਖੇਡਾਂ ਹੋਈਆਂ ਸੋਹਾਲੀ ਦੇ ਵਿੱਚ। ਫਿਰ ਦੋ ਹਜ਼ਾਰ ਤਿੰਨ ਤੋਂ ਬਾਅਦ ਬੰਦ ਹੋਣ ਲੱਗ ਗਈਆਂ।
ਖੇਡਾਂ ਬੰਦ ਹੋਣ ਲੱਗ ਗਈਆਂ।
ਤਾਂ ਕਰਕੇ ਦੋ ਹਜ਼ਾਰ ਤਿੰਨ ਤੋਂ ਬਾਅਦ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਸਤਿਕਾਰਯੋਗ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਇਸ ਬੈਲ ਗੱਡੀਆਂ ਦੀ ਖੇਡ ਨੂੰ ਜਿਹੜੀ ਮੁੜ ਤੋਂ ਸੁਰਜੀਤ ਕਰਤਾ। ਹੁਣ ਅਸੀਂ ਪੂਰੀ ਖੁਸ਼ੀ ਦੇ ਨਾਲ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਹਰ ਰੋਜ਼ ਜਿਹੜੇ ਬੈਲ ਗੱਡੀਆਂ ਦੇ ਖੇਡ ਮੇਲੇ, ਵਿਰਾਸਤੀ ਖੇਡਾਂ ਅਸੀਂ ਮੁੜ ਤੋਂ ਕਰਵਾਵਾਂਗੇ। ਅੱਜ ਵੀ ਸਾਡੇ ਸੋਹਾਲੀ ਦੇ ਵਿੱਚ ਜਿਹੜਾ ਖੇਡ ਖੁੱਲ੍ਹਣ ਤੋਂ ਬਾਅਦ ਜਿਹੜਾ ਪਹਿਲਾ ਖੇਡ ਮੇਲਾ ਅੱਜ ਸੋਹਾਲੀ ਦੇ ਵਿੱਚ ਕਰਵਾਇਆ ਗਿਆ ਖੀਰੇ ਦੋਗੇ ਵਿੱਚ।
ਅ, ਗੱਲ ਕਰੀਏ, ਕੋਈ ਐਂਟਰੀ ਫੀਸ ਵੀ ਹੁੰਦੀ ਹੈ ਜੀ ਇਹਨਾਂ ਦੀ?
ਹਰਦੀਪ ਉਹਨਾਂ ਦਾ, ਹਰਪ੍ਰੀਤ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਜਿਹੜੇ ਪਾਰਟਿਸਿਪੇਟ ਕਰਦੇ, ਕੋਈ ਐਂਟਰੀ ਫੀਸ ਵੀ ਹੁੰਦੀ ਹੈ ਜੀ?
ਹਾਂਜੀ, ਐਂਟਰੀ ਫੀਸ ਹੁੰਦੀ, ਇਹ ਦੋ ਸੌ ਰੁਪਏ ਐਂਟਰੀ ਫੀਸ ਹੁੰਦੀ ਹੈ ਜੀ।
ਕਿੰਨੀ ਐਂਟਰੀ ਫੀਸ ਹੁੰਦੀ ਹੈ ਜੀ? ਦੋ ਸੌ ਰੁਪਏ। ਤੇ ਕਿੰਨੇ ਜਿਹੜੇ ਜੇਤੂ ਦੇ ਕੀ ਇਨਾਮ ਕੱਢੇ ਗਏ, ਕੀ ਕੀ ਇਨਾਮ ਕੱਢੇ ਗਏ ਤੇ ਕੌਣ ਜੇਤੂ ਰਿਹਾ ਜੀ?
ਅੱਜ ਜਿਹੜੇ ਪਝੱਤਰ ਗੱਡੀਆਂ ਨੇ ਭਾਗ ਲਿਆ, ਜਿਨ੍ਹਾਂ ਵਿੱਚ ਅੱਜ ਪਹਿਲਾ ਨੰਬਰ ਪ੍ਰਾਪਤ ਜਿਹੜਾ ਬਿੰਦਰ ਬੀਰਮੀ, ਜੱਗੀ ਆਸੀ, ਅਰਮਾਨਜੋਤ ਬੱਟਾ ਫੱਲੇਵਾਲ, ਸਤਵੰਤ ਸਿੰਘ ਜੀ ਮਹੇਰਨਾ, ਜਿਨ੍ਹਾਂ ਨੇ ਅੱਜ ਸਾਡੇ ਖੇਡ ਮੇਲੇ ਦੇ ਵਿੱਚ ਪਹਿਲਾ ਨੰਬਰ ਪ੍ਰਾਪਤ ਕਰਿਆ ਜੀ। ਅੱਜ ਜਿਹੜੇ ਤੇਤੀ ਜੇਤੂ ਬੈਲ ਦੌੜਾਕ ਵੀਰਾਂ ਨੂੰ ਜਿਹੜੇ ਇਨਾਮ ਦਿੱਤੇ ਗਏ ਜੀ।
ਹਰਦੀਪ ਹਰਮਨ ਦਾ ਵੀ ਕਰਦੇ ਧੰਨਵਾਦ,
ਹਰਮਨ ਮਾਦਪੁਰ ਦਾ, ਹਰਦੀਪ ਸੋਹਾਲੀ ਦਾ, ਸਮੁੱਚੇ
ਜੀ।
ਸਮੂਹ ਨਗਰ ਦਾ,
ਪ੍ਰਬੰਧਕ ਕਮੇਟੀ ਦਾ, ਨਗਰ ਨਿਵਾਸੀ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੋਈ ਖਾਸ ਸ਼ਖਸੀਅਤ ਵੀ ਕੋਈ ਪਹੁੰਚੇ ਹੈ ਜੀ ਅੱਜ ਇਸ ਖੇਡ ਮੇਲੇ ਦੇ ਵਿੱਚ?
ਅੱਜ ਸਭ ਤੋਂ ਜਿਹੜੀ ਖਾਸ ਸ਼ਖਸੀਅਤ ਹੈ ਜੀ, ਉਹ ਨੇ ਮਾਸਟਰ ਗੁਰਮੇਲ ਸਿੰਘ ਜੀ ਗਿੱਲ ਝੱਲੀਆਂ ਕਲਾਂ, ਜਿਨ੍ਹਾਂ ਨੇ ਸੰਤਾਲੀ ਸਾਲ ਇਸ ਖੇਡ ਦੀ ਜਿਹੜੀ ਸੇਵਾ ਕੀਤੀ ਆ। ਸਾਡੇ ਲਈ ਵੱਡੀ ਮਾਣ ਦੀ ਗੱਲ ਹੈ ਕਿ ਅਸੀਂ ਤਾਂ ਇਹਨਾਂ ਦੇ ਸ਼ਾਗਿਰਦ ਹਾਂ ਜੀ। ਸੰਤਾਲੀ ਸਾਲ ਜਿਨ੍ਹਾਂ ਨੇ ਇਸ ਖੇਡ ਨੂੰ ਖੇਤਾਂ ਦੇ ਸਿਆੜਾਂ ਚੋਂ ਕੱਢ ਕੇ ਇੱਕ ਸਨਮਾਨ ਯੋਗ ਸਥਾਨ 'ਤੇ ਪਹੁੰਚਾਉਣ ਲਈ ਇਹਨਾਂ ਨੇ ਇੱਕ ਅਹਿਮ ਭੂਮਿਕਾ ਨਿਭਾਈ ਹੈ ਜੀ।
ਜਿਹੜੀ ਇਹ ਖੇਡ ਹੈ, ਇਹ ਸ਼ੌਂਕ ਜ਼ਿਆਦਾ ਹੈ ਜਾਂ ਮਹਿੰਗੀ ਜ਼ਿਆਦਾ ਹੈ?
ਇਹ ਦੇਖੋ ਜੀ, ਸ਼ੌਂਕ ਵੀ ਬਹੁਤ ਜ਼ਿਆਦਾ ਅਤੇ ਮਹਿੰਗੀ ਵੀ ਖੇਡ ਹੈ ਜੀ, ਗੱਲਾਂ ਦੋਨੋਂ ਹੈ, ਕਿਉਂਕਿ ਜਦੋਂ ਸ਼ੌਂਕ ਦਾ ਸਿਆਣੇ ਕਹਿੰਦੇ ਵੀ ਕੋਈ ਮੁੱਲ ਨਹੀਂ ਹੋਇਆ ਕਰਦਾ। ਇਹ ਗੱਲ ਉਹੀ ਆ ਜੀ, ਪੂਰੇ ਉਤਸ਼ਾਹ ਦੇ ਨਾਲ ਸਾਡੇ ਨੌਜਵਾਨ, ਨਵੀਂ ਪੀੜ੍ਹੀ ਵੀ ਸਾਡੀ ਬਹੁਤ ਭਜਾਉਂਦੀ ਹੈ ਜੀ। ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਨੌਜਵਾਨ, ਜਿਸ ਤਰ੍ਹਾਂ ਸਾਡੇ ਸੋਹਾਲੀ ਦੇ, ਮਾਤਪੁਰ ਦੇ, ਅਲੱਗ-ਅਲੱਗ ਪਿੰਡਾਂ ਦੇ ਪਹੁੰਚੇ ਹੋਏ, ਚੌਧਰੀ ਸਾਹਿਬ ਹੋਰੀ ਪਹੁੰਚੇ ਹੋਏ ਆ, ਸਰਦਾਰ ਬਾਬੂ ਸਿੰਘ ਜੀ ਐਨ ਆਰ I ਵੀਰ ਬਾਹਰ ਬੈਠੇ ਆ, ਸਾਡੇ ਐਨ ਆਰ I ਭਰਾ ਜਿਹੜੇ ਲੱਖਾਂ ਰੁਪਈਆ ਖਰਚਦੇ ਆ, ਸਾਡੀਆਂ ਖੇਡਾਂ ਨੂੰ ਉਤਸ਼ਾਹ ਦਿੰਦੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਨਗਲੀਆਂ ਦੇ ਆਏ ਹੋਏ।
ਅੱਜ ਲਾਈਵ ਵੀ ਐਨ ਆਰ I ਵੀਰਾਂ ਵੱਲੋਂ ਹੀ ਤਾਂ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਅਸੀਂ ਅੱਜ ਦੇ ਖੇਡ ਮੇਲੇ 'ਚ ਪਹੁੰਚੇ ਪੰਜਾਬ ਦੇ ਸਮੂਹ ਬ- ਬੱਚੇ ਦੌੜਾਕ ਵੀਰਾਂ ਦਾ, ਦਰਸ਼ਕ ਵੀਰ ਜਿਹੜੇ ਅੱਜ ਦਾ ਖੇਡ ਮੇਲਾ ਦੇਖਣ ਆਏ, ਨਗਰ ਸੋਹਾਲੀ ਦਾ, ਨਗਰ ਪੰਚਾਇਤ ਦਾ, ਨਗਰ ਨਿਵਾਸੀ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਅਗਲੇ ਸਾਲ ਜਿਸ ਤਰ੍ਹਾਂ ਅਸੀਂ ਅੱਜ ਇਹ ਖੇਡ ਮੇਲਾ ਕਰਵਾਇਆ, ਪਰਮਾਤਮਾ ਦੀ ਕਿਰਪਾ ਦੇ ਨਾਲ ਅਗਲੇ ਸਾਲ ਵੀ ਅਸੀਂ ਇਸੇ ਰਾਹ 'ਤੇ ਫੇਰ ਖੇਡਾਂ ਕਰਵਾਈਏ। ਸਾਰਿਆਂ ਦਾ ਹੀ ਦਿਲ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕੀ ਕਹੋਗੇ ਅੱਜ ਜਿਹੜੀਆਂ ਵਿਰਾਸਤੀ ਖੇਡਾਂ ਸਾਡੀਆਂ ਬੈਲ ਗੱਡੀ ਦੀਆਂ ਦੌੜਾਂ ਪਿੰਡ ਸੋਹਾਲੀ ਦੇ ਵਿੱਚ ਕਰਵਾਈਆਂ ਗਈਆਂ, ਤੁਸੀਂ ਵੀ ਹਾਜ਼ਰੀ ਭਰਨ ਆਏ ਹੋ, ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਕਿ ਸਾਡੇ ਬੈਲ ਦੌੜਾਕ ਵੀਰਾਂ ਦੀ ਪੁਕਾਰ ਸੁਣ ਕੇ ਇਹ ਦੁਬਾਰੇ ਖੇਡਾਂ ਸ਼ੁਰੂ ਕੀਤੀਆਂ ਨੇ। ਪਹਿਲਾਂ ਵੀ ਸਰਕਾਰਾਂ ਆਈਆਂ ਪਰ ਕਿਸੇ ਨੇ ਸੁਣੀ ਨਹੀਂ, ਲਾਰੇ ਲੱਪਿਆਂ 'ਚ ਦੱਸਿਆ ਹੀ ਮਾਸਟਰ ਜੀ ਨੇ ਕਿ ਲਾਰੇ ਲੱਪਿਆਂ 'ਚ ਟਾਈਮ ਕੱਢ ਲਿਆ। ਤੇ ਸਭ ਤੋਂ ਵੱਧ ਵਧਾਈ ਦੇ ਪਾਤਰ ਨੇ ਨਗਰ ਸੋਹਾਲੀ ਦੇ ਵਸਨੀਕ, ਜਿਨ੍ਹਾਂ ਨੇ ਕਿ ਪਹਿਲ ਕਰਕੇ ਸਭ ਤੋਂ ਪਹਿਲਾ ਟੂਰਨਾਮੈਂਟ ਉਹਨਾਂ ਨੂੰ ਕਰਾਉਣ ਦਾ ਮਾਣ ਪ੍ਰਾਪਤ ਹੋਇਆ ਹੈ।
ਬਹੁਤ ਬਹੁਤ ਧੰਨਵਾਦ ਸਮੁੱਚੇ ਨਗਰ ਦਾ, ਸਾਰੇ ਸਤਿਕਾਰਯੋਗ ਭਰਾਵਾਂ ਦਾ ਫਿਰ ਤੋਂ ਮੈਂ ਧੰਨਵਾਦ ਕਰਦਾ।
ਸੋ ਮੈਂ ਲੱਖ ਲੱਖ ਵਧਾਈ ਦਿੰਦਾ ਹੈ ਸੋਹਾਲੀ ਨਗਰ ਨਿਵਾਸੀਆਂ ਨੂੰ ਵੀ ਕਿ ਤੁਸੀਂ ਇਸ ਖੇਡ ਨੂੰ ਸ਼ੁਰੂਆਤ ਕਰਕੇ ਸਭ ਤੋਂ ਪਹਿਲਾਂ ਜੇ ਪੰਜਾਬ 'ਚ ਜਿਸ ਦਿਨ ਖੇਡਾਂ ਖੁੱਲ੍ਹੀਆਂ ਸਭ ਤੋਂ ਪਹਿਲਾਂ ਮਾਣ ਪ੍ਰਾਪਤ ਹੋਇਆ ਸੋਹਾਲੀ ਨਗਰ ਨੂੰ।
ਇੱਕ ਬੈਲਦਰਾਜ ਵੀਰਾਂ ਲਈ ਜਿਹੜੀ ਜ਼ਰੂਰੀ ਬੇਨਤੀ ਹੈ,
ਤੋਂ ਬਹੁਤ ਬਹੁਤ ਧੰਨਵਾਦ ਜੀ ਨੋਹਾਲੀ ਸੋਹਾਲੀ ਨਗਰ ਦਾ ਜੀ।
ਸਮੂਹ ਬੈਲਦਰਾਕ।
ਲਓ ਜੀ, ਪਹਿਲਾ ਨੰਬਰ ਵਿਆਸ ਸਿੰਘ ਜੀ ਮਹੇਰਨਾ, ਵਿੰਦਰ ਵੀਰਮੀ, ਜੱਗੀ ਆਸੀ, ਅਰਮਾਨ ਜੋਤ ਬੱਟਾ ਫੱਲੇਵਾਲ, ਵਿਆਸ ਸਿੰਘ ਸਤਵੰਤ ਸਿੰਘ ਮਹੇਰਨਾ ਬੀ ਉਨਾਹਠ ਪਹਿਲਾ ਨੰਬਰ ਪ੍ਰਾਪਤ ਕਰ ਲਿਆ ਅੱਜ ਦੇ ਖੇਡ ਮੇਲੇ ਦੇ ਵਿੱਚ।
ਆ ਦੇਖਿਓ ਵੀਰੇ, ਭਾਜੀ ਵੀਰੇ ਸਾਹਮਣੇ ਦੇਖਿਓ।
ਵਿੰਦਰ ਵੀਰਮੀ, ਜੱਗੀ ਆਸੀ, ਅਰਮਾਨ ਜੋਤ ਬੱਟਾ ਫੱਲੇਵਾਲ, ਬੇਅੰਤ ਸਿੰਘ ਸਤਵੰਤ ਸਿੰਘ ਪਿੰਡ ਮਹੇਰਨਾ
ਆ ਦੇਖਿਓ ਵੀਰੇ। ਠੀਕ ਹੈ ਵੀਰੇ।
ਵੀਹ ਉਨਾਹਠ।
ਪੈਸੇ ਦੇਣੇ ਕੰਮ।
ਦੂਜਾ ਨਾਮ ਹੈ ਕੁਲਵਿੰਦਰ ਸਿੰਘ ਮਜਾਲੀਆਂ, ਕਾਲਾ ਮਜਾਲੀਆਂ। ਇਹਨਾਂ ਦੀ ਘਰ ਦੀ ਜੋੜੀ ਵੱਜੀ ਜੀ ਇੱਕੀ ਤਿੰਨ।
ਆ ਦੇਖਿਓ ਭਾਈ ਸਾਹਮਣੇ ਜੀ। ਠੀਕ ਹੈ ਜੀ।
ਤੀਜਾ ਨਾਮ ਹੈ ਹਰਵਿੰਦਰ ਸਮਾਣਾ, ਅਵਤਾਰ ਸਿੰਘ ਤਾਰਾ ਦੋਧਰ, ਸੋਨੀ ਸਮਾਣਾ, ਬੱਗਾ ਸਮਾਣਾ, ਜੱਗੀ ਭਾਮੀਆਂ, ਜੱਸਾ ਵਿਦੇਸ਼ਾ, ਸੀਤਲ ਸਿੰਘ ਆਚਾ ਦਵਾਬਾ, ਬਿੰਦੀ ਆਨੰਦਪੁਰ ਇੱਕੀ ਉੱਨੀ।
ਖਿੱਚ ਦੇ ਲੈ ਇੱਕ ਪਰਸੈਂਟ ਵੀ। ਠੀਕ ਹੈ ਵੀਰੇ।
ਚੌਥਾ ਨਾਮ ਗੁੰਨਾ ਢੰਡਾਰੀ, ਧੀਨਾ ਕੈਨੇਡਾ, ਭਿੰਦਰ ਰੁੜਕੇ ਹਰਨਾਮਪੁਰਾ ਇੱਕੀ ਇਕਤਾਲੀ ਚੌਥਾ ਨਾਮ। ਸ਼ਿੰਦਰ ਖੇੜੇ ਪੰਜਾਬ ਦੇ ਚੋਟੀ ਦੇ ਜਿਹੜੇ ਚਾਲਕ, ਚੋਟੀ ਦੇ ਵੈਲਡਰ।
ਦੇਖਿਓ ਵੀਰੇ। ਠੀਕ ਹੈ ਜੀ।
ਪੰਜਵਾਂ ਨਾਮ ਹੈ ਜੀ ਬਾਬਾ ਜੋਗੀ ਪੀਰ ਖਾਨਪੁਰ।
ਛੱਬੀ ਤੇ ਪਹਿਲਾਂ ਛੱਬੀ।